ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ, ਜਿਨ੍ਹਾਂ 'ਚ ਦੋ ਤਾਂ ਬਿਲਕੁਲ ਤਾਜ਼ੇ ਸੂਏ ਆ ਤੇ ਇੱਕ ਗੱਭਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਠੀਕ ਹੈ ਵੀਰੇ, ਤਿੰਨ ਨਗ ਹੈ ਜੀ ਅੱਜ।
ਹਾਂਜੀ ਵੀਰੇ, ਆਏ ਤਿੰਨ ਆ ਵੀਰੇ।
ਇੱਧਰਲੀ ਤੋਂ ਸ਼ੁਰੂ ਕਰ ਆ, ਚਿੱਟੇ ਜੇ ਮੂੰਹ ਵਾਲੀ ਤੋਂ। ਸੂਆ ਕਿੰਨਵਾਂ ਬਾਈ, ਕਦੋਂ ਸੂਈ ਹੈ ਜੀ ਇਹ?
ਬਸ ਹੁਣੇ ਸੂਈ ਆ ਬਾਈ, ਤੇਰੇ ਸਾਹਮਣੇ। ਹਾਂ, ਆਏ ਤੋਂ ਪਹਿਲਾਂ ਹੁਣੀ।
ਠੀਕ ਹੈ ਜੀ, ਆਉਣ ਤੋਂ ਪਹਿਲਾਂ ਜੀ।
ਹਾਂ,
ਤੇ ਬੱਚਾ ਕੀ ਹੈ ਜੀ?
ਮਗਰ ਵੱਛੀ ਆ ਬਾਈ।
ਜਿਹੋ ਜੀ ਆਪ ਆ ਉਹੋ ਜੀ ਵੱਛੀ ਹੈ, ਜਮਾ ਸੇਮ ਡੱਬ ਆ ਜੀ। ਜੇਰ ਪੈਣੀ ਅਜੇ ਬਾਕੀ ਆ। ਕੱਢਿਆ ਥੋੜਾ ਘਣਾ ਬੋਲਾ ਵੀਰੇ।
ਬਾਈ ਹਜੇ ਤਾਂ ਧਾਰਾਂ ਹੀ ਮਾਰੀਆਂ, ਜੇ ਤਾਂ ਲੋਕਾਂ ਨੂੰ ਕਹਿਣਾ ਚਾਰ ਕਿਲੋ ਸਾਢੇ ਤਿੰਨ ਕਹਿਣਾ ਤਾਂ ਕਹਿ ਆਪਾਂ ਵੀ ਦਵਾਂਗੇ, ਪਰ ਝੂਠ ਮਾਰਨ ਦੀ ਬਾਈ ਕੀ ਲੋੜ ਆ।
ਠੀਕ ਆ, ਠੀਕ ਆ।
ਹਜੇ ਤਾਂ ਥਣ ਚੈੱਕ ਕੀਤੇ ਆ, ਧਾਰਾਂ ਮਾਰ ਕੇ ਤੇ ਵੱਛੀ ਦਾ ਮੂੰਹ ਲਵਾਇਆ ਵੀ ਜੇਰ ਪੈ ਜੂ।
ਕਿੰਨਾ ਪਾਜੂ ਦੁੱਧ ਜੀ?
ਬਾਈ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ, ਹੋ ਸਕਦਾ ਪਹਿਲੇ ਸੂਏ ਵੀਹ ਕਰ ਦੇ, ਬਾਕੀ ਭੈਣ ਭਰਾਵਾਂ ਦੀ ਸੇਵਾ ਉਹਦੀ ਸਮਝਣਾ ਲੈ ਲੈਣ।
ਠੀਕ ਆ ਜੀ, ਠੀਕ ਆ ਵੀਰੇ, ਤੋੜ ਕੇ ਦਿਖਾ ਦੀ ਵੀਰੇ।
ਹਾਂ, ਤੋਰ ਦਿਨ ਬਾਈ।
ਸੂਆ ਪਹਿਲਾ ਜੀ, ਮੂੰਹ ਤੋਂ ਕਿੰਨੇ ਦੰਦ ਸੀ ਵੀਰੇ?
ਚਾਰ ਦੰਦ ਆ ਬਾਈ,
ਚਾਰ ਦੰਦ ਜੀ। ਬੱਚਾ ਮਗਰ ਵੱਛੀ ਆ, ਬਿਲਕੁਲ ਤਾਜੀ ਸੂਈ ਆ, ਬਸ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਜੀ। ਜੇਰ ਪੈਣੀ ਹਜੇ ਬਾਕੀ ਆ ਜੀ, ਬਾਕੀ ਲੜ ਤੁਰਿਆ ਵਾ। ਜਦੋਂ ਵੀਰੇ ਜੇਰ ਪੈ ਗਈ ਤੇ ਇਹਦੀ ਪ੍ਰੋਪਰ ਵੀਡੀਓ ਬਣਾ ਲਿਓ, ਜਿਹੜਾ ਵੀ ਸੱਜਣ ਲੈ ਕੇ ਜਾਊਗਾ।
ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ ਬਾਈ, ਕੋਈ ਚੱਕਰ ਨਹੀਂ।
ਠੀਕ ਆ ਜੀ, ਉਹਨੂੰ ਆਪਾਂ ਦੇ ਦਾਂਗੇ।
ਹਾਂ,
ਹਵਾਨਾ ਸੋਹਣਾ, ਰੋਕ ਲਈ ਵੀਰੇ, ਆਪਾਂ ਚੈੱਕ ਕਰਾ ਦਿੰਨੇ। ਥੋੜਾ ਜਿਹਾ ਲੜ ਵੀ ਤੁਰਿਆ ਵਾ, ਉਹਦਾ ਵੀ ਹੁੰਦਾਗਾ, ਬਾਕੀ ਚੈੱਕ ਕਰ ਲਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹਵਾਨੇ ਤੇ ਬਰੀਕ ਬਰੀਕ ਵੇਂਜ ਆ।
ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ ਬਾਈ,
ਬਾਈ ਕਹਿੰਦਾ ਕਹਿਣ ਨੂੰ ਐਵੇਂ ਕਹਿ ਦੇ ਕਿ ਵੀਰੇ ਚਾਰ ਕਿਲੋ ਕੱਢਿਆ, ਪੰਜ ਕਿਲੋ, ਉਹਦਾ ਫਾਇਦਾ ਨਹੀਂ। ਧਾਰਾਂ ਜ਼ਰੂਰ ਮਾਰੀਆਂ, ਚੈੱਕ ਜ਼ਰੂਰ ਵੀਰੇ ਕੀਤੇ ਆ, ਥਣ ਥਣ ਪਾਸ ਕਰ ਲਏ ਆ। ਥਣ ਜਮਾ ਕੋਈ ਭੂਰ ਛਿੱਟਾ, ਸਭ ਗਾਰੰਟੀ ਆ ਵੀਰੇ।
ਗਾਰੰਟੀ ਹੋਊ ਬਾਈ, ਗਾਰੰਟੀ।
ਠੀਕ ਆ ਜੀ, ਤੇ ਬੱਚਾ ਵੀ ਨਾਲ ਤੁਹਾਨੂੰ ਵੱਛੀ ਮਿਲ ਜਾਣੀ ਆ।
ਹਾਂ, ਵੱਛੀ ਆ ਬਾਈ, ਵੱਛੀ ਬਹੁਤ ਚੰਗੀ ਆ
ਜਾਇਜ਼ ਜੀ ਡਿਮਾਂਡ ਫਿਕਸ ਜੀ, ਲੈਣ ਦੇਣ ਜੀ ਵਾਲੀ।
ਬਾਈ। ਮੁੱਲ ਜਿੰਨਾ ਮਰਜ਼ੀ ਕਰ ਲਗੇ, ਆਪਾਂ ਸਤਾਹਠ ਹਜ਼ਾਰ ਦੀ ਵੱਛੀ ਦੇ ਦੇ।
ਠੀਕ ਆ ਜੀ, ਸਤਾਹਠ ਦੀ ਹੋ ਜੂ ਮਾਨਤਾਨ ਜੀ।
ਹਾਂ, ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ, ਵਿੱਚੋਂ ਮਾਨਤਾਨ ਹੋ ਜੂਗਾ।
ਹਾਂ, ਲੈ
ਬੈਡ ਵੀਰੇ ਚੰਗੀ ਆ।
ਬੈੜ ਹਜੇ ਹੁਣੇ ਸੂਈ ਕਰਕੇ ਕਰਦੀ ਆ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੋਊ
ਠੀਕ ਠੀਕ ਆ ਵੀਰੇ। ਤੇ ਦੋ ਨੰਬਰ ਦਾ ਸੂਆ ਕਿੰਨਵਾਂ ਜੀ?
ਬਾਈ। ਮਾਲਕਾਂ ਨੇ ਦੂਜੇ ਸੂਏ ਕਿਹਾ ਸੀ, ਦੂਜੇ ਮੰਨ ਕੇ ਆਪਾਂ ਲਈ ਆ, ਭੈਣ ਭਰਾ ਕੋਈ ਮੰਨ ਲੇ, ਹੁਣੇ ਸੂਈ ਤੇਰੇ ਬੈਠੇ ਤੋਂ।
ਠੀਕ ਆ ਜੀ, ਇਹ ਤਾਂ ਮੇਰੇ ਆਏ ਤੋਂ ਹੀ ਸੂਈ ਆ। ਇਹ ਤਾਂ ਮੇਰੇ ਹਿਸਾਬ ਨਾਲ ਰੀਸ ਨਾਲ ਹੀ ਸੂਪੀ ਆ, ਤੇ ਰੀਸ ਨਾਲ ਹੀ ਹੈ ਨਾ।
ਹਾਂ, ਮਗਰ ਬੱਚਾ ਬਸ ਦਿਨ ਹਜੇ ਇੱਕ ਅੱਧਾ ਰਹਿੰਦਾ ਸੀ ਇਹਦਾ।
ਠੀਕ ਹੈ ਜੀ, ਰੀਸ ਨਾਲ ਹੀ ਸੂਪੀ।
ਹਾਂ, ਰੀਸ ਨਹੀਂ ਸੂਪੀ ਇਹ।
ਇਹਦੇ ਮਗਰ ਕੀ ਹੈ ਜੀ?
ਹਾਂ, ਬੱਚਾ ਬਾਈ।
ਠੀਕ ਹੈ ਜੀ, ਇਹਦੇ ਤਾਂ ਹਜੇ ਥਣ ਆਪਾਂ ਪਾਸ ਵੀ ਨਹੀਂ ਕੀਤੀ, ਉਦਾਂ ਗਾਰੰਟੀ ਆ ਪਹਿਲਾਂ ਗੱਭਣ ਦੇ ਹੋਏ ਵੇ।
ਹਾਂ, ਨਹੀਂ ਹਜੇ ਤਾਂ ਹੱਥ ਵੀ ਨਹੀਂ ਲਾਇਆ ਤੇਰੇ ਸਾਹਮਣੇ, ਗਾਰੰਟੀ ਆਪਣੀ ਖਿੱਚ ਕੇ ਲਿਆਂਦੀ ਵੀ ਆ ਬਾਈ।
ਠੀਕ ਹੈ ਜੀ, ਬਸ ਵੀਰੇ ਰੋਕ ਲਈ ਇੱਕ ਮਿੰਟ, ਇੱਕ ਮਿੰਟ, ਆਪਾਂ ਥਣ ਇਧਰੋਂ ਚੈੱਕ ਕਰਾ ਦਈਏ ਜੀ, ਬੈਕ ਵਾਲੇ ਸਾਈਡ ਤੋਂ ਦਿਸਣੇ ਨੇ ਥਣਾਂ ਦੇ ਸਾਈਜ਼।
ਹਾਂ,
ਤੁਰ ਪਊ ਵੀਰੇ ਥੋੜੀ ਜਿਹੀ?
ਤੋਰ ਲੈਨੇ ਆ, ਵੇਖ ਲੈਨੇ ਆ ਇਹ ਕੁਛ ਜੀ।
ਹਾਂ, ਦੇਖ ਲਓ ਤੋਰ ਕੇ।
ਹਾਂ, ਗਾਰੰਟੀ ਹੋਊ ਬਾਈ, ਗਾਰੰਟੀ,
ਬਾਕੀ ਤੋਰੇ ਤਾਰੇ ਤਾਂ ਉਹ ਗਾਰੰਟੀ ਹੋਊ ਆਪਣੀ, ਜੇ ਤਾਂ ਤੁਰ ਪਈ ਤਾਂ ਠੀਕ ਆ, ਕਿਉਂਕਿ ਵੀਰੇ ਹਜੇ ਜਮਾਂ ਹੀ ਤਾਜ਼ੀ ਸੂਈ ਆ, ਬੱਚਾ ਖੜਨ ਵੀ ਨਹੀਂ ਲੱਗਿਆ, ਨਹੁੰ ਵੀ ਬੱਚੇ ਦੇ ਕੱਚੇ ਪਏ ਆ ਜੀ।
ਕਿਉਂਕਿ ਹਜੇ ਹੁਣੇ ਸੂਈ ਆ, ਇਹ ਤਾਂ ਬੱਚਾ ਖੜੇਗਾ ਹੁਣੀ ਬਾਈ।
ਦੇਖ ਲਈ ਬਚਾ ਕੇ ਜੇ ਤੁਰਦੀ ਹੈ ਤਾਂ ਬਸ, ਬਾਕੀ ਬੱਚੇ ਦਾ ਕਰੂਗੀ ਜੀ ਥੋੜਾ ਜਿਹਾ। ਹਵਾਨਾ ਸੋਹਣਾ ਜੀ, ਥਣ ਕੱਲਾ ਕੱਲਾ ਨਿਖੜਮਾ। ਲੈ ਚੱਲੀ ਵੀਰੇ ਬਾਹਰ ਨੂੰ ਲੈ ਚੱਲੀ। ਲਓ ਜੀ ਚੈੱਕ ਕਰ, ਕਿੰਨਾ ਕੁ ਪਾਜੂ ਵੀਰੇ ਦੁੱਧ?
ਬਾਈ ਅਗਲੇ ਨੇ ਦੱਸਿਆ ਸੀ ਵੀ ਇੱਕੀ ਬਾਈ ਕਿਲੋ ਚੋਇਆ, ਆਪਾਂ ਅਠਾਰਾਂ ਉੱਨੀ ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈ ਲੈਣ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ
ਥਣਾਂ ਦੀ ਡਨ, ਮਗਰ ਟੈਮਕਣੇ ਜੇ ਵੈਸੇ ਹੀ ਆ।
ਉਹ ਬਾਈ ਉਹਨਾਂ ਹੈ ਹੀ ਨਹੀਂਗਾ, ਮੇਰੂ ਹੀ ਹੈ ਨਹੀਂਗਾ।
ਠੀਕ ਹੈ ਜੀ।
ਹਾਂ ਕ੍ਰੋਸ ਆ ਬਾਈ, ਤੋਹਫਾ ਹੀ ਆ।
ਬਾਕੀ ਅੰਗ ਕ੍ਰੋਸ ਆ, ਗਰਮੀਆਂ ਦਾ ਤੋਹਫਾ ਵੀਰੇ, ਤੋਹਫਾ ਗਰਮੀਆਂ ਦਾ ਫੈਟ।
ਬਾਕੀ ਹਜੇ ਇੱਕ ਅੱਧਾ ਦਿਨ ਵੈੜ ਪਹਿਲਾਂ ਸੂਪੀ ਦੂਜੀ ਦੇ ਸੁਣੇ ਕਰਕੇ।
ਠੀਕ ਹੈ ਜੀ। ਰੀਸ ਨਾਲ ਹੀ ਸੂਪੀ ਉਹਦੇ ਤੇ। ਬਾਈ ਕਹਿੰਦਾ ਦਿਨ ਤਾਂ ਇੱਕ ਅੱਧਾ ਦਿਨ ਹਜੇ ਲੈਂਦੀ ਸੀ। ਇਹਦੀ ਫਿਰ ਜਾਇਜ਼ ਜੀ ਡਿਮਾਂਡ ਵੀਰੇ?
ਯਾਰ ਮੁੱਲ ਕਰਨ ਨੂੰ ਤਾਂ ਪੈਂਹਠ ਕਰ ਲਈਏ, ਛਿਆਹਠ ਕਰ ਲਈਏ ਬਾਈ, ਠੀਕ ਆ, ਇਹ ਉਨਾਹਠ ਹਜ਼ਾਰ ਦੀ ਦੇ ਦਾਂਗੇ, ਬਸ ਛੋੜ ਛੱਪਾ ਕਰ ਦਾਂਗੇ ਬਾਈ,
ਠੀਕ ਹੈ ਜੀ। ਹੋ ਜੂ ਮਾਨਤਾਨ ਜੀ। ਜੋੜਾ ਲੈ ਜੇ ਸੱਜਣ ਵੀਰੇ ਕੋਈ।
ਮਾੜਾ ਮੋਟਾ ਬਰਾੜਾ ਵੱਧ ਕਰ ਦਾਂਗੇ। ਕਹਿਣ ਨੂੰ ਹੁਣ ਵੀ ਕਹਿ ਦਿੰਦੇ ਆਪਾਂ, ਫਿਰ ਭੈਣ ਭਰਾ ਪੱਕੇ ਹੋ ਜਾਂਦੇ ਆ ਯਾਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੇ ਲੈਣੀ ਇੱਕ ਹੁੰਦੀ ਆ ਤੂੰ ਇੰਨਾ ਕਿਹਾ ਸੀ।
ਚਲੋ ਪਰਦੇ ਜੀ ਰਹਿਣ ਦੋ ਗੱਲ।
ਹਾਂ
ਠੀਕ ਆ ਵੀਰੇ। ਦੋ ਸੂਏ ਸਵਾਏ ਨਾਗਾ, ਜਾਇਜ਼ ਡਿਮਾਂਡਾ, ਜੋੜਾ ਲੈ ਜੂ ਲੈਸ ਹੋ ਜਾਊਗਾ ਜੀ। ਬਾਕੀ ਉਹ ਤੁਹਾਨੂੰ ਮੌਕੇ ਤੇ ਬਾਈ ਦੱਸ ਦੂਗਾ, ਕਹਿੰਦਾ ਖੁਸ਼ ਕਰਕੇ ਤੂੰ ਮੋੜਾਂਗੇ, ਐ ਨਹੀਂ ਮੁੜਦਾ ਕੋਈ। ਤਿੰਨ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਵੀਰੇ ਰੀਨਲ ਦੂਜਾ ਸੂਆ ਵੈੜ ਸੂੰਦੀ ਆ।
ਇਹ ਵੀ ਸੂਗੀ ਰੀਸ ਨਾਲ
ਨਹੀਂ ਇਹ ਕਰ ਦੂ ਹਜੇ ਚਾਰ ਪੰਜ ਦਿਨ ਬਾਈ।
ਕੱਢ ਜੂਗੀ।
ਹਾਂ ਪਰ ਵੈੜ ਥੱਲਿਓਂ ਬਾਹਲੀ ਸਾਫ ਆ ਬਰਾੜਾ, ਲੈ ਢਿੱਲਾਂ ਢੁੱਲਾਂ ਲੈ।
ਠੀਕ ਹੈ। ਲਓ ਜੀ ਚੈੱਕ ਕਰੋ। ਸਹੀ ਗੱਲ ਆ ਜੀ।
ਇਹਦਾ ਅਗਲੇ ਨੇ ਬਾਈ ਬਾਈ ਤੇਈ ਕਿਲੋ ਦੁੱਧ ਦੱਸਿਆ, ਆਪਾਂ ਵੀਹ ਮੰਨ ਕੇ ਲਈ ਆ, ਕ੍ਰੋਸ ਵੈੜ ਆ, ਭੈਣ ਭਰਾ ਦੀ ਸਮਝ ਨਾਲ ਲੈ ਲੈਣ, ਗਾਰੰਟੀ ਹੋਊਗੀ ਥਣਾਂ ਦੀ ਭਾਰ ਪਿੱਛੇ ਦੀ ਬਾਈ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਥਣਾਂ ਦੀ ਡਨ ਆ ਜੀ, ਤੋੜ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਜੀ, ਬਾਈ ਕਿਲੋ ਦੀ ਗਾਰੰਟੀ ਤੇ ਆਈ ਆ। ਅਗਲਾ ਆਪਦੀ ਸਮਝ ਨਾਲ ਲੈ ਜੇ, ਦਿਨ ਪੰਜ ਚਾਰ ਹਜੇ ਲੈਂਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਸ਼ੰਖ ਭੋਰਾ ਵੀ ਨਹੀਂ, ਸੋਹਣਾ ਗੁਲਾਬੀ ਹਵਾਨਾ ਜੀ। ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਕਰ ਲਓ ਜੀ ਚੈੱਕ। ਬਾਕੀ ਠੰਡੀ ਸੀਲ, ਥਣਾਂ ਦੀ ਡਨ।
ਗਾਰੰਟੀ ਹੋਊ ਬਾਈ ਥਣਾਂ ਦੀ, ਭਾਰ ਪਿੱਛੇ ਦੀ, ਠੰਡੇ ਸੀਲ ਆਪਣੇ ਤਿੰਨਾਂ ਪਸ਼ੂਆਂ ਦੀ
ਠੀਕ ਹੈ ਜੀ। ਇਹਦਾ ਫਿਰ ਛੋਟਾ ਜਿਹਾ ਪਾ।
ਬਾਈ। ਮੁੱਲ ਕਰਾਉਣ ਨੂੰ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਈ, ਠੀਕ ਆ, ਨਾੜ ਦੇ ਕੋਈ ਇਹ ਦੇਵਾਂਗੇ।
ਠੀਕ ਹੈ ਜੀ। ਨਾੜ ਦੀ ਨਾੜ ਤੇ ਗਰਾਰੀ ਵਸਾਈ ਫਿਰਦਾ ਅੱਜ ਤੂੰ।
ਹਾਂ
ਹੈ
ਬਾਈ ਯਾਰ ਪਤਾ ਕੀ ਚੱਕਰ ਆ, ਪਸ਼ੂ ਮਿਲਦਾ ਨਹੀਂ ਪਿੰਡਾਂ 'ਚੋਂ, ਜਮਾ ਹੀ ਹੈ ਨਹੀਂਗਾ, ਠੀਕ ਆ।
ਹੈ ਨੀ ਗਾ, ਹੈ ਨੀ ਗਾ।
ਲੋਕੀ ਅੱਗੇ ਯੂਪੀ ਦਾ ਗਾਹਕ ਪੰਜਾਬ ਨੂੰ ਆਉਂਦਾ ਸੀ, ਹੁਣ ਆਹ ਟਾਈਮ ਆਇਆ ਬਾਈ ਪੰਜਾਬ ਵਾਲੇ ਯੂਪੀ ਮੰਡੀ ਜਾਂਦੇ ਆ, ਜਾਣਾ ਪੈਣਾ ਬਾਈ, ਮਾਲ ਹੀ ਨਹੀਂ ਮਿਲਦਾ।
ਲੈਣੇ ਔਖੇ ਆ, ਵੇਚਣੇ ਸੌਖੇ ਆ। ਅੱਛਾ, ਹੁਣ ਆਪਾਂ ਜਾਣਾ ਪੈਣਾ। ਸਹੀ ਗੱਲ ਆ ਜੀ।
ਸਾਡੇ ਕਈ ਘਰ ਆ ਜਿਹੜੇ ਜਾਂਦੇ ਆ, ਹਾਂ ਯੂਪੀੋਂ ਮਾਲ ਲਿਆਉਂਦੇ ਆ।
ਠੀਕ ਆ ਵੀਰੇ, ਯੂਪੀਓ ਲੈ ਕੇ ਆਉਂਦੇ ਆ।
ਹਾਂ ਬਾਈ ਹਰ ਬੁੱਧਵਾਰ ਮੰਡੀ ਲੱਗਦੀ ਆ, ਯੂਪੀ ਜਾਂਦੇ ਆ।
ਠੀਕ ਆ ਜੀ।
ਹਾਂ
ਬਾਕੀ ਉਨਾਹਠ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਜੀ।
ਬਸ ਛੋੜ ਛੱਪਾ ਹੀ ਹੋਊਗਾ ਬਾਈ।
ਠੀਕ ਆ ਜੀ।
ਹਾਂ
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ।
ਧੰਨਵਾਦ।